ਤੇ ਨੌਜਵਾਨਾਂ ਨੂੰ ਪੰਜ ਛੇ ਮੁੰਡੇ ਸਾਡੇ ਹੁੰਦੇ ਚੱਕ ਕੇ ਉਹਨਾਂ ਨੇ ਅਰੈਸਟ ਕਰਿਆ, ਮਤਲਬ ਕਿ ਉਹਨਾਂ ਦੇ ਲੱਤਾਂ ਬਾਹਾਂ ਤੋੜੀਆਂ ਨੇ। ਇਹਦਾ ਕਿਸਾਨਾਂ ਨੂੰ ਇਹਨਾਂ ਨੇ ਸਾਰਾ ਧੱਕਾਸ਼ਾਹੀ ਕਰ ਰਿਹਾ। ਇਹ ਕਿਸਾਨ ਤਾਂ ਸਾਰੇ ਆਰਾਮ ਨਾਲ ਬੈਠੇ ਸੀਗੇ।
ਮੈਦਾਨ ਦੀ ਲਕੀਰ ਮੋਦੀ ਨੇ ਤੇ ਖੱਟਰ ਨੇ ਖਿੱਚਤੀ ਆ। ਹੁਣ ਇੱਕ ਪਾਸਾ ਹੋ ਜਾਣਾ, ਕੋਈ ਭੁਲੇਖਾ ਨਹੀਂ ਰਹਿ ਗਿਆ। ਹੁਣ ਆਹ ਬਾਰਡਰਾਂ ਤੇ ਸਿੱਧਾ ਜਿਵੇਂ ਕੋਈ ਪਾਕਿਸਤਾਨ ਨਾਲ ਜੰਗ ਲੱਗਾ, ਉਹ ਮਾਹੌਲ ਬਣਾਤਾ।
ਦੋ ਮੁੰਡੇ ਸਾਡੇ ਚੋਂ ਚੱਕੇ ਗਏ ਨੇ, ਉਹਨਾਂ ਨੇ ਬ- ਧੱਕੇ ਨਾਲ, ਉਹਨਾਂ ਨੇ ਜਿਵੇਂ ਆਪਾਂ ਡੰਗਰ ਪਸ਼ੂਆਂ ਨੂੰ ਨਾ ਬੋਰੀਆਂ ਦੇ ਵਿੱਚ ਤੁੰਨਦੇ ਆ, ਬੋਰੀਆਂ ਦੇ ਵਿੱਚ ਤੁੰਨ ਕੇ ਲੈ ਕੇ ਗਏ ਨੇ ਉਹ।
ਬਾਰਡਰ ਤੇ ਖੜੇ ਆ ਜੀ, ਖਨੌਰੀ ਬਾਰਡਰ ਤੇ ਤਣਾਅ ਕਾਫੀ ਜ਼ਿਆਦਾ ਬਣਿਆ ਹੋਇਆ ਹੈ। haryana police ਦੇ ਵੱਲੋਂ ਲਗਾਤਾਰ ਜੋ ਸ਼ਾਂਤਮਈ ਕਿਸਾਨਾਂ ਦੇ ਉੱਪਰ ਅ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਰਬੜ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ, ਜਿਸ ਕਾਰਨ ਕਾਫੀ ਵੱਡੀ ਗਿਣਤੀ 'ਚ ਕਿਸਾਨ ਹੈ ਜਿਹੜੇ ਅਤੇ ਨੌਜਵਾਨ, ਬਜ਼ੁਰਗ ਹੈ ਜਿਹੜੇ ਜ਼ਖਮੀ ਹੋਏ ਨੇ। ਮੈਂ ਤੁਹਾਨੂੰ ਇੱਥੋਂ ਦੇ ਹਾਲਾਤ ਦਿਖਾਉਣਾ ਚਾਹੁੰਦਾ ਕਿ ਇੱਥੋਂ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ ਅ, ਕਿ ਕਿੰਨੇ ਹਾਲਾਤ ਖਰਾਬ ਨੇਗੇ। ਅ, ਤੁਸੀਂ ਮੌਕੇ ਦੇ ਹਾਲਾਤ ਦੇਖ ਸਕਦੇ ਹੋ ਕਿ ਕਿਸਾਨਾਂ ਦੇ ਵੱਲੋਂ ਕੋਈ ਵੀ ਕਿਸੇ ਕਿਸਮ ਦਾ ਇੱਥੇ ਹੁੱਲੜਬਾਜ਼ੀ ਨਹੀਂ ਕੀਤੀ ਜਾ ਰਹੀ, ਉਲਟਾ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਆ ਜਿਹੜੇ ਅ, ਸਿੱਟੇ ਜਾ ਰਹੇ ਨੇ। ਇੱਥੇ ਕੁਝ ਨੌਜਵਾਨ ਵੀ ਹੈਗੇ ਆ, ਉਹਨਾਂ ਨਾਲ ਵੀ ਅ, ਗੱਲ ਕਰਨ ਦੀ ਆਪਾਂ ਅ, ਜੋ ਕੋਸ਼ਿਸ਼ ਕਰਦੇ ਆ, ਅ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਬਲਵੀਰ ਸਿੰਘ ਜੀ ਮੇਰਾ ਨਾਮ।
ਅ, ਬਲਬੀਰ ਸਿੰਘ ਜੀ, ਕਿਸਾਨ ਇੱਥੇ ਸ਼ਾਂਤ ਖੜੇ ਸੀਗੇ, ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਕਈ ਕਿਸਾਨ ਜ਼ਖਮੀ ਹੋ ਗਏ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਜ਼ਿ- ਇਹ ਤਾਂ ਜੀ ਖੱਟਰ ਸਰਕਾਰ ਦਾ ਤੇ ਸੈਂਟਰ ਗਵਰਨਮੈਂਟ ਦਾ ਸਾਰੀ ਪਾਲਿਸੀ ਆ। ਉਹਨਾਂ ਨੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਗਟ ਕਰ ਰਹੇ ਸੀ, ਕਿਸਾਨ ਬੈਠੇ ਸੀ, ਟਰਾਲੀਆਂ 'ਚ ਵੀ ਬੈਠੇ ਸੀ, ਨੌਜਵਾਨ ਆਂਦੇ ਆ, ਪਰ ਉਹਨਾਂ ਨੇ ਆਪ ਫੱਟੜ ਕਿਸਾਨਾਂ ਨੂੰ ਵੀ ਚੱਕ ਕੇ ਲਗਾਇਆ ਉਧਰ, ਨੌਜਵਾਨਾਂ ਨੂੰ ਪੰਜ ਛੇ ਮੁੰਡੇ ਸਾਡੇ ਹੁੰਦੇ ਚੱਕ ਕੇ ਉਹਨਾਂ ਨੇ ਅਰੈਸਟ ਕਰਿਆ, ਮਤਲਬ ਕਿ ਉਹਨਾਂ ਦੇ ਲੱਤਾਂ ਬਾਹਾਂ ਤੋੜੀਆਂ ਨੇ, ਜਾਣ ਬੁੱਝ ਕੇ ਨੁਕਸਾਨ ਕੀਤਾ ਹੈ। ਤੇ ਬਾਕੀ ਜਿਹੜੀਆਂ ਅੱਥਰੂ ਗੈਸ ਦੇ ਗੋਲੇ ਤਾਂ ਜਿਹੜੇ ਸੁੱਟੇ ਜਾ ਰਹੇ ਤੇ ਪਲਾਸਟਿਕ ਦੀਆਂ ਗੋਲੀਆਂ ਚੱਲ ਰਹੀਆਂ, ਛਰਲਿਆਂ ਦੇ ਵੀ ਚੱਲ ਰਹੇ ਨੇ। ਬਹੁਤ ਫੱਟੜ ਮਸ਼ੀਨਰੀ ਦੇਖੋ, ਟਰੈਕਟਰ ਤੁਸੀਂ ਦੇਖਿਆ ਆਪ, ਟਰੈਕਟਰ ਫੱਟੜ ਕ- ਭੰਨ ਤੋੜ ਕਰੀ ਆ। ਇਹ ਸਾਰਾ ਸਰਕਾਰ ਦੀ ਪਾਲਿਸੀ, ਖੱਟਰ ਸਰਕਾਰ ਦਾ ਜਿਹੜਾ ਉਹਦਾ ਪਤਾ ਲੱਗ ਰਿਹਾ ਕਾਲਾ ਉਹਦਾ ਮਤਲਬ ਕਿ ਅ, ਕਾਨੂੰਨ ਆ ਜਿਹੜਾ ਉਹਨਾਂ ਨੇ ਕਰ ਰੱਖਿਆ। ਬੀਜੇਪੀ ਸਰਕਾਰ ਦਾ ਜਿਹੜਾ ਇਹ ਸਾਰਾ ਜ਼ੋਰ ਆ, ਮਤਲਬ ਇਹਨਾਂ ਦੋਨੇ ਸਰਕਾਰਾਂ ਨੇ ਮਿਲ ਕੇ ਕਰਿਆ। ਤੇ ਅਸੀਂ ਤਾਂ ਪੰਜਾਬ ਸਰਕਾਰ, ਸਾਡੇ bhagwant mann ਨੇ ਵੀ ਸਾਡੇ ਤਾਂ ਪਿੱਛੇ ਆ ਸਾਰੇ ਪੰਜਾਬ ਦੀ ਪੁਲਿਸ ਲਾ ਰੱਖੀ ਆ। ਆ ਖੜੀ ਆ ਸਾਡੇ ਟਰਾਲੀਆਂ ਬੈਕ ਤੱਕ ਆ ਗਈਆਂ, ਪਾਤਰਾਂ ਨਹੀਂ ਲੰਘਣ ਦਿੰਦੇ ਉਹ, ਖਨੌਰੀ 'ਚ ਖੜੇ ਆ। ਇਹ ਤਾਂ ਸਾਰੇ ਰਲੀ ਮਿਲੀ ਭੁਗਤ ਆ। ਇਹ ਤਾਂ ਕਿਸਾਨਾਂ ਨੂੰ ਇਹਨਾਂ ਨੇ ਸਾਰਾ ਧੱਕਾਸ਼ਾਹੀ ਕਰ ਰਿਹਾ। ਇਹ ਕਿਸਾਨ ਤਾਂ ਸਾਰੇ ਆਰਾਮ ਨਾਲ ਬੈਠੇ ਸੀਗੇ ਹਨਾ। ਇਹ ਸਾਰਾ ਇਹ ਤਾਨਾਸ਼ਾਹੀ ਰਾਜ ਇਹਨਾਂ ਨੇ, ਮਤਲਬ ਕਿ ਇਹ ਵੈਸੇ ਇੱਕ ਚੱਲਣ ਨਹੀਂ ਦੇਣਾ ਇਹਨਾਂ ਦਾ, ਚੱਲਦਾ ਨਹੀਂ ਹੈਗਾ। ਇਹ ਲੋਕਾਂ ਨੂੰ ਪਤਾ, ਜਾਗਰੂਕ ਹੋਈ ਜਾਂਦੇ। ਅੱਜ ਕਿੰਨੇ ਕਿਸਾਨ ਟਰਾਲੀਆਂ ਭਰ ਭਰ ਮੁੰਡੇ, ਕਿੰਨਾ ਯੂਥ ਆਇਆ, ਇਹਨਾਂ ਨੂੰ ਪਤਾ ਲੱਗੇ ਵੀ ਧੱਕਾ ਕਰਦੇ ਨੇ ਤਾਂ ਆਇਆ। ਠੀਕ ਆ, ਠੀਕ ਆ।
ਹੋਰ ਵੀ ਸਾਡੇ ਨਾਲ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਨਛੱਤਰ ਸਿੰਘ ਹੈ ਜੀ, ਬਹਿਮਣ ਤਲਵੰਡੀ ਸਾਬੋ ਤੋਂ ਹੈ ਜੀ।
ਨਛੱਤਰ ਸਿੰਘ ਜੀ, ਲਗਾਤਾਰ ਇੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਕਈ ਨੌਜਵਾਨ ਕਿਸਾਨ ਜ਼ਖਮੀ ਹੋਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਜ਼ਖਮੀ ਜੀ, ਧੋਖਾ ਕੀਤਾ ਪੂਰਾ ਚੰਗੀ ਤਰ੍ਹਾਂ। ਪਹਿਲਾਂ ਆਗੂਆਂ ਤਾਂ ਕਹਿੰਦੇ ਮੀਟਿੰਗ ਕਰਾਂਗੇ ਦੋ ਵਜੇ, ਸਾਰੇ ਕਿਸਾਨ ਸ਼ਾਂਤਮਈ ਬਹਿ ਕੇ ਚਾਹ ਪਾਣੀ ਦਾ ਲੰਗਰ ਛਕ ਰਹੇ ਸੀ, ਅਚਾਨਕ ਇਹਨਾਂ ਨੇ ਵਾਰ ਕੀਤਾ, ਵੱਡੇ ਵੱਡੇ ਗੋਲੇ ਸਿੱਟਣੇ ਸ਼ੁਰੂ ਕਰਤੇ, ਪਲਾਸਟਿਕ ਦੀਆਂ ਗੋਲੀਆਂ। ਐਂਬੂਲੈਂਸ ਤੇ ਅਸੀਂ ਮਰੀਜ਼ ਚੱਕਦੇ, ਸਾਡੇ ਉੱਤੇ ਮਰੀਜ਼ਾਂ ਦੇ ਚੱਕਦੇ ਤੇ ਵੀ ਗੋਲੇ ਸਿੱਟੇ ਨੇ, ਉਹ ਟਾਇਰ ਪਾੜ ਤੇ ਟਾਇਰਾਂ ਦੇ। ਜਿਹੜਾ ਜ਼ਮੀਨਾਂ ਖੋਹਣ ਵਾਲਾ ਮਸਲਾ ਵਾਰਦੇ ਹੁੰਦੇ ਸੀ ਕਿਸਾਨ ਆਗੂ, ਉਹ ਸੱਚ ਕਰਤਾ, ਉਹਦੀ ਤਰੀਕ ਅੱਜ ਤੈਅ ਕਰਤੀ ਵੀ ਅੱਜ ਤੋਂ ਬਾਅਦ ਇਹ ਲਾਠੀ ਚਾਰਜ ਤੇ ਡਾਂਗ ਐਂ ਚੱਲੂਗੀ। ਹੁਣ ਇਹ ਲੋਕਾਂ ਦੇ ਸਾਰੇ ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਕਰਦੇ ਆ, ਭਰਾਵੋ ਜਾਓ ਤੇ ਕੰਮ ਧੰਦੇ ਛੱਡ ਕੇ, ਜੇ ਜ਼ਮੀਨਾਂ ਜਾਨਾਂ ਬਚਾਉਣੀਆਂ ਤਾਂ ਆਜੋ ਫਿਰ ਮੈਦਾਨ ਦੀ ਲਕੀਰ ਮੋਦੀ ਨੇ ਤੇ ਖੱਟਰ ਨੇ ਖਿੱਚਤੀ ਆ। ਹੁਣ ਇੱਕ ਪਾਸਾ ਹੋ ਜਾਣਾ, ਕੋਈ ਭੁਲੇਖਾ ਨਹੀਂ ਰਹਿ ਗਿਆ। ਹੁਣ ਆਹ ਬਾਰਡਰਾਂ ਤੇ ਸਿੱਧਾ ਜਿਵੇਂ ਕੋਈ ਪਾਕਿਸਤਾਨ ਨਾਲ ਜੰਗ ਲੱਗਾ, ਉਹ ਮਾਹੌਲ ਬਣਾਤਾ। ਹਲੇ ਵੀ ਨਹੀਂ ਕਿਸਾਨਾਂ ਨੂੰ ਬਖਸ਼ ਰਿਹਾ, ਤੁਹਾਡੇ ਸਾਹਮਣੇ ਆ, ਦਾੜ ਦਾੜ ਕਿਹੜੇ ਲੋਟ ਗੋਲੇ ਸਿੱਟੀ ਜਾਂਦੇ ਨੇ। ਸੈਂਕੜੇ ਥਾਂ ਪੰਜ ਪੰਜ ਮਿੰਟਾਂ ਬਾਅਦ ਪੰਜ ਪੰਜ ਕਿਸਾਨ ਫੱਟੜ ਹੋਈ ਜਾਂਦੇ ਆ, ਐਂਬੂਲੈਂਸ ਤੇ ਚੱਕ ਚੱਕ ਲਈ ਜਾਂਦੇ ਆ। ਇਹ ਸਾਰੀ ਮਿਲੀ ਭੁਗਤ ਇਹਨਾਂ ਦੀ, ਜਾਣ ਬੁੱਝ ਕੇ ਆਪ ਹਮਲਾ ਕੀਤਾ, ਕੋਈ ਕਿਸੇ ਕਿਸਾਨ ਨੇ ਸ਼ਰਾਰਤ ਨਹੀਂ ਕੀਤੀ। ਖੜੇ ਟਰੈਕਟਰਾਂ ਦੇ ਟਾਇਰ ਪਾੜਤੇ, ਬਹੁਤ ਜ਼ਿਆਦਾ ਨਜਾਇਜ਼ ਧੱਕਾ ਕੀਤਾ।
ਹੋਰ ਵੀ ਨੌਜਵਾਨ ਹੈਗੇ, ਕੀ ਨਾਮ ਹੈ ਜੀ?
ਸ਼ਰਨਦੀਪ ਹੈ ਜੀ, ਸ਼ਰਨਦੀਪ ਜੀ।
ਕੀ ਕਹਿਣਾ ਚਾਹੋਗੇ ਜੋ
ਅਸੀਂ ਤਾਂ ਅਥਰੂ ਗੈਸ ਤਾਂ ਜਿਹੜੀ ਡੇਗ ਰਹੇ ਡੇਗ ਰਹੇ ਨੇ ਜੀ। ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹੈਗੇ, ਆਮ ਆਦਮੀ ਪਾਰਟੀ ਨੂੰ ਅਸੀਂ ਡਟ ਕੇ ਵੋਟਾਂ ਪਾਈਆਂ ਦੀਆਂ। ਅਸੀਂ ਹੁਣ ਇਹ ਐਲਾਨ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਚਮਚੇ ਨੇ ਨਾ ਆਮ ਆਦਮੀ ਪਾਰਟੀ ਦੇ ਜਾਂ ਅਕਾਲੀ ਦਲ ਦੇ, ਬੀਜੇਪੀ ਦੇ ਜਿਹੜੇ ਦੱਲੇ ਨੇਗੇ ਪਿੰਡਾਂ ਦੇ,
ਭਾਸ਼ਾ ਸੱਭਿਅਕ ਰੱਖੋ ਥੋੜੀ ਜਿਹੀ, ਆਪਾਂ ਪਤਾ ਕੀ ਆ ਵੀ ਸਭ ਨੇ ਦੇਖਣਾ ਹੁੰਦਾ।
ਸਾਡੇ ਅੰਦਰ ਜਨੂਨ ਆ ਜੀ, ਅਸੀਂ ਗੋਲੀਆਂ ਖਾਣ ਲੱਗ ਰਹੇ ਉਰੇ। ਭਾਸ਼ਾ ਸਾਡੀ ਤਾਂ ਲਿਕੜਦੇ, ਸਾਡੇ ਮੂੰਹੋਂ ਬੋਲ ਲਿਕੜਦੇ ਨੇ, ਸਾਡੇ ਸਾਡੇ ਅੰਦਰ ਦਰਦ ਹੈ ਜੀ। ਜਿਹੜੇ ਭਾਈ ਸਾਡੇ ਜਾਂਦੇ ਨੇ ਨਾ ਐਂਬੂਲੈਂਸਾਂ 'ਚ, ਸਾਡਾ ਰੋਣਾ ਲਿਕੜਦਾ ਜੀ ਸਾਡਾ। ਉਹ ਜਿਹੜੇ ਇਹਨਾਂ ਦੇ ਦਲਾਲ ਨੇ ਕੰਮ ਲੈਂਦੇ ਨੇ ਆਪਦੇ, ਉਹ ਪਿੰਡਾਂ ਦੇ ਵਿੱਚ ਬੜੇ ਬੈਠੇ ਨੇ, ਉਹ ਇਹਨਾਂ ਨੂੰ ਲਿਆ ਲਿਆ ਕੇ ਆਪਦੇ ਬਰਾਬਰ ਸੋਫਿਆਂ ਤੇ ਬਿਠਾਉਣਗੇ ਉਹ। ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਵੀ ਪਿੰਡਾਂ ਵਿੱਚ ਨਾ ਲੈ ਕੇ ਆਉਣ ਇਹਨਾਂ ਨੂੰ, ਨਹੀਂ ਅਸੀਂ ਡਾਂਗ ਚੱਕਾਂਗੇ ਪਿੰਡਾਂ ਦੇ ਵਿੱਚ ਵੀ ਏਕਾ ਕਰਕੇ। ਫੇਰ ਇਹਨਾਂ ਨੂੰ ਪਤਾ ਲੱਗੂਗਾ ਵੀ ਹਾਂ ਸਾਡੇ ਬੰਦੇ ਉਰੇ ਅਸੀਂ ਵੜਨ ਨਹੀਂ ਦੇਣਾ ਜੀ ਪਿੰਡਾਂ ਦੇ ਵਿੱਚ।
ਇਹ ਵੀ ਪਤਾ ਲੱਗਿਆ ਸਾਡੇ ਕੁਝ ਨੌਜਵਾਨ ਆ ਜਿਹੜੇ ਉਹਨਾਂ ਨੂੰ ਚੱਕ ਕੇ ਉਧਰ haryana police ਲੈ ਗਈ ਹੈ।
ਉਹਨਾਂ ਨੇ ਉਹਨਾਂ ਨੂੰ ਵੀ ਲੈ ਗਈ ਹੈ ਜੀ। ਅਸੀਂ ਉੱਥੇ ਅੱਗੇ ਸੀਗੇ ਉਸ ਟਾਈਮ, ਦੋ ਮੁੰਡੇ ਸਾਡੇ ਚੋਂ ਚੱਕੇ ਗਏ ਨੇ, ਉਹਨਾਂ ਨੇ ਧੱਕੇ ਨਾਲ ਉਹਨਾਂ ਨੇ ਜਿਵੇਂ ਆਪਾਂ ਡੰਗਰ ਪਸ਼ੂਆਂ ਨੂੰ ਨਾ ਬੋਰੀਆਂ ਦੇ ਵਿੱਚ ਤੁੰਨਦੇ ਆ, ਬੋਰੀਆਂ ਦੇ ਵਿੱਚ ਤੁੰਨ ਕੇ ਲੈ ਕੇ ਗਏ ਨੇ ਉਹ। ਅਸੀਂ ਉਹਨਾਂ ਨੂੰ ਇਹ ਐਲਾਨ ਕਰਿਆ ਵੀ ਆਹ ਬੰਬਬਾਰੀ ਆ ਉਹ ਤਾਂ ਬੰਦ ਕਰ, ਜਾਂ ਆਪਦੇ ਬੰਬ ਚਲਾਉਣ ਇਕੱਲੇ ਫਾਇਰ ਨਾ ਮਾਰਨ, ਅਸੀਂ ਤਾਂ ਵੀ ਡਟ ਕੇ ਖੜਿਆਂਗੇ। ਜਦੋਂ ਉਹ ਗੋਲੀ ਮਾਰਦੇ ਨੇ, ਫਾਇਰ ਮਾਰਦੇ ਨੇ ਜੀ, ਉਦੋਂ ਪਿੱਛੇ ਭੱਜਦੇ ਨੇ ਸਾਡੇ ਕਿਸਾਨ। ਗੋਲੀ ਬੰਦ ਕਰਾਉਣ, ਬਾਰਾਂ ਬੋਰ ਦੇ ਫਾਇਰ ਮਾਰਦੇ ਨੇ ਸਿੱਧੇ ਜੀ ਉਹ। ਜੇ ਬਾਰਾਂ ਬੋਰ ਸਾਡੇ ਲਵੇ ਵੀ ਹੈਗੀਆਂ ਨੇਗੀਆਂ, ਜੇ ਅਸੀਂ ਉਰੇ ਚੱਕ ਲਏ ਫੇਰ ਨਾ ਇਹ ਕਹਿਣ ਵੀ ਆਹ ਕੀ ਹੋ ਗਿਆ।
ਬਾਰਾਂ ਬੋਰ ਦੇ ਸਿੱਧੇ ਫਾਇਰ ਮਾਰੇ ਜਾ ਰਹੇ ਆ।
ਬਾਰਾਂ ਬੋਰ ਦੇ ਅਸੀਂ ਖੋਖੇ ਚੱਕੇ ਨੇ ਜੀ, ਮੀਡੀਆ ਨੂੰ ਦਿੱਤੇ ਨੇ ਅਸੀਂ ਨੇ ਉੱਥੇ ਲਿਆ ਕੇ ਮੀਟਿੰਗ ਦੇ ਵਿੱਚ ਇਹਨਾਂ ਸਾਡੇ ਜਥੇਬੰਦੀਆਂ ਨੇ ਮੀਟਿੰਗ ਦੇ ਵਿੱਚ ਵੀ ਇਹਨਾਂ ਨੇ ਰੱਖੇ ਨੇ ਉੱਥੇ। ਅਸੀਂ ਮੂਹਰੋਂ ਖੋਖੇ ਚੱਕੇ ਨੇ ਜੀ ਤੇ ਚੌਦਾਂ ਤਰੀਕ ਨੂੰ ਮੀਡੀਆ ਨੂੰ ਅਸੀਂ ਨੇ ਦਿਖਾਏ ਨੇ, ਉਹਨਾਂ ਨੂੰ ਹੱਥਾਂ ਦੇ ਉੱਪਰ ਰੱਖ ਰੱਖ ਕੇ ਵੀ ਦਿਖਾਇਆ ਅਸੀਂ ਨੇ ਸਾਰਾ।
ਅੱਜ ਤਾਂ ਕਿਸਾਨ ਸ਼ਾਂਤ ਬੈਠੇ ਸੀ, ਅੱਜ ਕੀ ਕਾਰਨ ਹੋਇਆ ਵੀ ਇਹਨਾਂ ਦੇ ਅਥਰੂ ਗੈਸ ਦੇ ਗੋਲੇ ਸਿੱਟੇ, ਰਬੜ ਦੀਆਂ ਗੋਲੀਆਂ ਮਾਰੀਆਂ?
ਇਹ ਜੀ ਜਦੋਂ ਕਿਸਾਨ ਆਪਣੇ ਬੈਠੇ ਸੀ ਬਹੁਤ ਸ਼ਾਂਤੀਮਈ ਢੰਗ ਨਾਲ ਆਪਾਂ ਬੈਠੇ ਸੀਗੇ, ਜਦੋਂ ਆਪਣੀਆਂ ਜਥੇਬੰਦੀਆਂ ਦਾ ਐਲਾਨ ਹੋਣਾ ਸੀ ਆਪਾਂ ਉਦੋਂ ਇਹਨਾਂ ਨਾਲ ਉਹ ਕਰਨਾ ਸੀਗਾ ਬਾਰਡਰ ਜਾਂ ਕੁਝ ਵੀ ਕਰਨਾ ਸੀਗਾ।
ਇਹਨਾਂ ਨੇ ਜਦੋਂ ਦੇਖਿਆ ਵੀ ਬਹੁਤ ਇਕੱਠ ਬਹੁਤ ਜ਼ਿਆਦਾ ਨਜਾਇਜ਼ ਹੋ ਰਿਹਾ ਹੈਗਾ, ਤਾਂ ਇਹਨਾਂ ਨੇ ਵੀ ਕਦੇ ਹੁਣ ਹੱਥ ਨਾ ਪਾਉਣ ਇਹ।
ਵੀ ਇਕੱਠ ਨਜਾਇਜ਼ ਹੋਈ ਜਾਂਦਾ
ਅਸੀਂ ਕੋਈ ਹੱਥ ਨਹੀਂ, ਅਸੀਂ ਬਹੁਤ ਸ਼ਾਂਤਮਈ ਤਰੀਕੇ ਨਾਲ ਬੈਠੇ ਸੀਗੇ ਜੀ। ਇਹਨਾਂ ਨੇ ਫੇਰ ਗੋਲਾਬਾਰੀ ਸਾਡੇ ਤੇ ਚਲਾਈ ਹੈ ਜੀ।
ਇਹ ਇਕੱਠ ਘਟਣ ਵਾਲਾ ਨਹੀਂ ਹੈਗਾ, ਇਹ ਤਾਂ ਰੋਜ਼ ਰੋਜ਼ ਵਧੂਗਾ।
ਇਹ ਘਟਦਾ ਨਹੀਂ ਹੈਗਾ ਇਕੱਠ, ਇਹ ਵਧੂਗਾ ਹੀ ਜੀ।
ਕਿੰਨੇ ਮਰਜ਼ੀ ਫੱਟੜ ਕਰ ਲੈਣ ਕਿਸਾਨਾਂ ਨੂੰ,
ਜਿੰਨੇ ਮਰਜ਼ੀ ਕਿਸਾਨਾਂ ਨੂੰ ਇਹ ਫੱਟੜ ਕਰ ਲੈਣ, ਕਿੰਨੇ ਮਰਜ਼ੀ ਉਹ ਕਰ ਲੈਣ, ਇਹ ਯੁੱਧ ਦੇ ਮੈਦਾਨ ਤਾਂ ਇੱਦਾਂ ਹੀ ਚੱਲਦੇ ਰਹਿਣੇ ਪੰਜਾਬ ਦੇ ਵਿੱਚ।
ਜਿਹੜੇ ਸਾਡੇ ਦੋ ਚਾਰ ਦਲਾਲ ਵਿਕ ਗਏ ਹਜੇ ਵਿੱਚੋਂ
ਜਿੰਨੇ
ਅੱਜ ਵੀ ਕਈ ਜੋ ਆਪਣੇ ਨੌਜਵਾਨ ਤੇ ਕਿਸਾਨ ਜ਼ਖਮੀ ਹੋਏ ਆ, ਕਿੰਨੇ ਕੁ ਲੱਗਦਾ ਵੀ ਜ਼ਖਮੀ ਹੋਏ ਨੇ?
ਜਥੇਬੰਦੀਆਂ ਜਿਹੜੇ
ਜ਼ਖਮੀ ਘੱਟੋ ਘੱਟ ਜੀ ਪੰਦਰਾਂ ਵੀਹ ਮੁੰਡੇ ਜ਼ਖਮੀ ਹੋਏ ਆ। ਇੱਕ ਨੂੰ ਅਸੀਂ ਐਂਬੂਲੈਂਸ ਦੇ ਵਿੱਚ ਪਾਇਆ, ਉਹਦੀ ਬਹੁਤ ਸੀਰੀਅਸ ਹਾਲਾਤ ਨੇ ਉਹਦੇ ਮੁੰਡੇ ਦੇ ਜੀ। ਗੋਲੀ ਲੱਗੀ ਆ ਉਹਦੇ ਸਾਰੇ ਸਰੀਰ ਦੇ ਉੱਤੇ, ਖੂਨ ਹੀ ਖੂਨ ਸੀਗਾ। ਅਸੀਂ ਮਤਲਬ ਬਹੁਤ ਜ਼ਿਆਦਾ ਸੀਰੀਅਸ ਹਾਲਾਤ ਨੇ ਜੀ ਉਹ ਮੁੰਡੇ ਦੇ। ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂਗੇ, ਜਿਹੜੇ ਦੱਲੇ ਨੇ ਨਾ ਇਹ, ਇਹਨਾਂ ਦੇ ਬੀਜੇਪੀ ਦੇ ਹੋਏ ਜਾਂ ਕਿਸੇ ਦੇ ਵੀ ਹੋਏ, ਇਹਨਾਂ ਨੂੰ ਕਹਿਣਾ ਚਾਹੁੰਦੇ ਵੀ ਅਸੀਂ ਅੱਕੇ ਬੈਠੇ ਹਾਂ ਪੂਰੇ, ਵੀ ਇਹ ਪਿੰਡਾਂ ਦੇ ਵਿੱਚ ਵੜਨ ਨਾ। ਜੇ ਸਾਨੂੰ ਇੱਥੇ ਨਹੀਂ ਨਾ ਖੜਨ ਦੇ ਰਹੇ, ਅਸੀਂ ਸਾਨੂੰ ਗਦਾਰ ਮਾਰ ਰਹੇ ਸਾਡੇ ਜੀ, ਸਾਡੀਆਂ ਪੱਗਾਂ ਵਾਲੇ ਸਾਡੇ ਭਾਈ ਸਾਡੇ ਤੇ ਹੀ ਫਾਇਰਿੰਗ ਕਰ ਰਹੇ ਨੇ ਉੱਥੇ।
ਸਾਨੂੰ ਕਦਾਰੇ ਮਾਰ ਰਹੇ ਆ। ਨਹੀਂ ਇੰਨਾ ਨਹੀਂ ਲੜਨਾ ਇਹਨਾਂ ਨੇ।
ਸੋ ਤੁਸੀਂ ਦੇਖਿਆ ਜੀ ਮੌਕੇ ਦੇ ਹਾਲਾਤ, ਲੋਕਾਂ ਦਾ ਕਹਿਣਾ ਹੈਗਾ ਕਿ ਸ਼ਾਂਤਮਈ ਜੋ ਕਿਸਾਨ ਬੈਠੇ ਸੀਗੇ ਉਹਨਾਂ ਤੇ ਲਗਾਤਾਰ ਹਮਲਾ ਜਿਹੜਾ ਕੀਤਾ ਜਾ ਰਿਹਾ ਤੇ ਕੁਝ ਨੌਜਵਾਨਾਂ ਨੂੰ ਬੋਰੀ ਦੇ ਵਿੱਚ ਪਾ ਕੇ haryana police ਦੇ ਜੋ ਜਵਾਨ ਹੈ ਉਹ ਚੱਕ ਕੇ ਲੈ ਗਏ ਹੈਗੇ ਆ। ਇਸ ਮੌਕੇ ਕਿਸਾਨਾਂ ਤੇ ਨੌਜਵਾਨਾਂ ਦੇ ਵੀ ਕਹਿਣਾ ਹੈਗਾ ਕਿ ਸੰਘਰਸ਼ ਹੈ ਜਿਹੜਾ ਰੁਕਣ ਵਾਲਾ ਨਹੀਂ ਹੈਗਾ। ਰਾਜੇਸ਼ ਕੁਮਾਰ, Punjabi Lok Channel, ਖਨੌਰੀ ਬਾਰਡਰ।